ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਜੀ, ਸਿਹਤਾਂ ਵਧੀਆ? ਆਏ ਵੀ ਆਪਾਂ ਨੂੰ ਅੱਜ ਹੋ ਗਏ ਆ 3-4 ਦਿਨ ਹੋ ਗਏ ਘਰ ਲੱਭਦਿਆਂ ਨੂੰ। ਅਸੀਂ ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਬਹੁਤ ਪਰੇਸ਼ਾਨ ਹੈ ਯਾਰ, ਘਰ ਨਹੀਂ ਮਿਲਦਾ ਪਿਆ ਹੈਗਾ। ਅੱਜ ਸ਼ਾਇਦ ਗੱਲ ਬਣ ਜਾਵੇ, ਜੇ ਗੱਲ ਬਣ ਗਈ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਆ। ਸਹੀ ਨਹੀਂ ਪ੍ਰੀਤ? ਤੇ
ਅਸੀਂ ਬਹੁਤ ਖੱਜਲ ਖਰਾਬ ਹੁੰਦੇ ਪਏ ਆ।
ਘਰ ਨੂੰ ਬਹੁਤ ਭੱਜ ਦੌੜ ਕੀਤੀ ਹੈ ਜੀ। ਬਾਕੀ ਅੱਜ
ਸਾਰੇ ਪੁੱਛਦੇ ਵੀ ਆ ਕਈ ਜਣੇ, ਕਹਿੰਦੇ ਕਿ ਤੁਸੀਂ ਘਰ ਲੱਭ ਲਿਆ, ਤੁਹਾਨੂੰ ਮਿਲ ਗਿਆ?
ਸਾਨੂੰ ਕਾਫੀ ਜਣੇ ਨੇ ਕਿਹਾ ਵੀ ਸਾਡੇ ਘਰੇ ਆ ਜਾਓ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀ। ਦੀਦੀ ਉਹਨਾਂ ਦਾ ਵੀ ਫੋਨ ਆਇਆ ਸੀ ਬਾਹਰੋਂ, ਉਹ ਕਹਿੰਦੇ ਵੀ ਸਾਡੇ ਘਰ 'ਚ ਕੋਈ ਨਹੀਂ ਰਹਿੰਦਾ, ਸਾਡੇ ਲਾਗੇ ਪਿੰਡ ਆ ਕੋਈ, ਕਹਿੰਦੇ ਵੀਰੇ ਤੁਸੀਂ ਇੱਥੇ ਆ ਜਾਓ, ਸਾਡੇ ਘਰੇ ਰਹੋ ਬਈ, ਪੱਕਾ ਰਹੋ, ਐਨੀ ਟਾਈਮ, ਕੋਈ ਪੈਸਾ ਕੋਈ ਕੁਛ ਨਹੀਂ। ਤੇ ਦੀਦੀ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹੁਸ਼ਿਆਰਪੁਰ ਵਾਲੇ ਦੀਦੀ ਦਾ ਮੈਸੇਜ ਆਇਆ ਸੀ, ਉਹ ਵੀ ਕਹਿੰਦੇ ਨਹੀਂ ਚੁੱਪ ਚੁੱਪ, ਬੋਲ ਬਲੌਗ ਬੰਦਾ ਬਲੌਗ ਕੀ ਦਿਖਾਉਂਦਾ ਦੱਸ। ਹੁਸ਼ਿਆਰਪੁਰ ਵਾਲੇ ਦੀਦੀ ਉਹਨਾਂ ਦਾ ਮੈਸੇਜ ਆਇਆ ਸੀ, ਉਹ ਵੀ ਕਹਿੰਦੇ ਸਾਡੇ ਕੋਲ ਆ ਜਾਓ।
ਕਹਿੰਦੇ ਇੱਥੇ ਆ ਜਾਓ।
ਹਾਂ,
ਤੁਸੀਂ ਕਹਿੰਦੇ ਸਮਾਨ ਰੱਖ ਦਿਓ ਘਰੇ ਆਪਣੇ, ਤੇ ਉੱਥੇ ਘਰੇ ਸਮਾਨ ਰੱਖ ਦਿਓ, ਕਹਿੰਦੇ ਕੋਈ ਗੱਲ ਨੀ।
ਬਹੁਤ ਜਣਿਆਂ ਦੇ ਮੈਸੇਜ ਆਏ ਸਾਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸ਼ੁਕਰੀਆ। ਵੀ ਜੇ ਬੰਦੇ ਨੂੰ ਇੱਕ ਪਾਸਿਓਂ ਠੋਕਰ ਵੱਜੇ ਜਾਂ ਇੱਕ ਪਾਸਿਓਂ ਬੰਦਾ ਨਿਕਲੇ ਤਾਂ ਦੂਜੇ ਪਾਸੇ ਵੀ ਬਹੁਤ ਰਾਹ ਹੈ ਨਾ। ਰੱਬ ਕਹਿੰਦੇ ਆ ਜੋ ਕਰਦਾ ਚੰਗੇ ਨੂੰ ਕਰਦਾ। ਮੈਨੂੰ ਕਾਫੀ ਮੈਸੇਜ ਆਇਆ, ਕਹਿੰਦੇ ਵੀ ਜੋ ਕਰਦਾ ਚੰਗੇ ਨੂੰ ਕਰਦਾ। ਚਲੋ ਮੈਨੂੰ ਦੁੱਖ ਇਹ ਚੀਜ਼ ਦਾ ਸੀ ਯਾਰ ਵੀ ਸਾਡਾ ਟਾਈਮ ਬਹੁਤ ਨੇੜੇ ਆਇਆ ਸੀ, ਸਾਡੇ ਕੁਝ ਦਿਨ ਰਹਿੰਦੇ ਆ ਡਿਲੀਵਰੀ ਦੇ ਵਿੱਚ, ਜੇ ਸਾਨੂੰ ਘਰ ਨਾ ਮਿਲੇ, ਜੇ ਨਾ ਮਿਲਦਾ ਹਨਾ ਕੁਝ ਵੀ ਆ, ਵੀ ਅਸੀਂ ਕੀ ਕਰਦੇ ਯਾਰ, ਵੀ ਅਸੀਂ ਕਿੱਦਾਂ ਮਤਲਬ ਐਡਜਸਟ ਕਰਨਾ ਸੀ ਹਨਾ। ਵੀ ਬਾਕੀ ਪਤਾ ਕੀਤਾ ਆ, ਸ਼ਾਇਦ ਫਾਈਨਲ ਹੀ ਹੋ ਜਾਵੇ, ਤੇ ਜੇ ਮਿਲ ਗਿਆ ਡਨ ਤੁਹਾਨੂੰ ਦੱਸ ਦੇਣਾ ਆਪਾਂ ਸਾਰਿਆਂ ਨੂੰ। ਠੀਕ ਹੈ ਜੀ। ਯਾਰ ਘਰਾਂ ਉੱਥੇ ਵੀ ਸਾਨੂੰ 7 ਸਾਲ ਹੋ ਗਏ ਰਹਿੰਦਿਆਂ ਨੂੰ,
ਬਹੁਤ ਟਾਈਮ ਉੱਥੇ ਵੀ।
ਸਾਡਾ ਵੀ ਉੱਥੇ ਕਹਿ ਦਈਏ ਵੀ ਉੱਥੇ ਦਿਨ ਬਦਲੇ ਸਾਰੇ ਜਿੰਨੇ ਵੀ ਹਨ।
ਮਤਲਬ ਕਹਿ ਲਓ ਵੀ ਹਰ ਇੱਕ ਚੀਜ਼ ਆਪਾਂ ਉੱਥੇ ਪਾਈ ਵੀ ਆ।
ਹਾਂ, ਜਿੰਨਾ ਸਮਾਨ ਮੈਂ ਘਰ ਦਾ ਬਣਾਇਆ ਉੱਥੇ ਸਾਡੇ ਕੋਲ ਘਰ 'ਚ ਬਣਿਆ, ਦੇਖ ਲਓ ਵੀ।
ਸਾਡੀ ਫੈਮਿਲੀ ਵੀ ਜਿੱਦਾਂ ਹਨਾ, ਸਾਰੇ ਜਣੇ ਉੱਥੇ ਹੀ, ਮਤਲਬ ਉੱਥੇ ਦੁੱਖ ਵੀ ਦੇਖਿਆ ਸੀ, ਸੁੱਖ ਵੀ ਦੇਖਿਆ ਹੈ।
ਹਾਂ, ਉਹ ਵੀ ਘਰ ਹੀ ਸੀ ਮਤਲਬ ਸਾਡੇ ਲਈ।
ਘਰ ਹੀ ਸੀ ਸਾਡੇ ਲਈ ਤਾਂ ਉਹ ਸਭ ਸੀਗਾ ਸਭ।
ਸਾਨੂੰ ਕਾਫੀ ਜਣੇ ਕਹਿੰਦੇ ਸੀ ਵੀ ਤੁਸੀਂ ਇੱਥੇ ਕੀ ਰਹਿੰਦੇ ਆ, ਵੀ ਇੱਥੇ ਇਦਾਂ ਘਰ ਵਰਗਾ ਘਰ ਦੇਖੋ। ਚਲੋ ਮਾਲਕ ਨੇ ਜਿੰਨਾ ਚਿਰ ਉੱਥੇ ਲਿਖਿਆ ਉੱਥੇ ਰਹਿੰਦੇ ਰਹੇ ਅਸੀਂ ਹਨਾ, ਉਹਨਾਂ ਲਿਖਿਆ ਸੀ ਉਹ 'ਚ, ਸਾਨੂੰ ਵੀ ਪਤਾ ਸੀ, ਕੋਈ ਇਦਾਂ ਦੀ ਗੱਲ ਨਹੀਂ ਸੀ ਆਪਾਂ ਘਰ ਲੈ ਨਹੀਂ ਸਕਦੇ ਸੀ, ਤੁਹਾਨੂੰ ਪਤਾ ਜਾਂ ਘਰ ਮਿਲਦਾ ਨਹੀਂ ਸੀ, ਮਿਲ ਜਾਣਾ ਸੀ, ਅਸੀਂ ਆਪ ਹੀ ਨਹੀਂ ਸੋਚਿਆ। ਚਲੋ ਉੱਥੇ ਵਧੀਆ ਦਿਲ ਲੱਗਾ ਸੀ ਸਾਡਾ। ਚੁੱਪ ਮਨਵੀਰ, ਸਾਡਾ ਦਿਲ ਲੱਗਾ ਸੀਗਾ। ਤੇ ਬਾਕੀ ਹੁਣ ਇਦਾਂ ਆ ਵੀ ਹੁਣ ਚਲੋ ਹੁਣ ਵੀ ਮਾਲਕ ਨੇ ਹੱਥ ਫੜ ਹੀ ਲੈਣਾ, ਤੇ ਜਿੱਥੇ ਆਪਾਂ ਥਾਂ ਬਣਾ ਲਿਆ, ਹੋਰ ਇੱਥੇ ਸਾਲ ਕੁ ਅਸੀਂ ਰਹਿੰਦੇ ਜਾਂ 2 ਸਾਲ, ਸਾਨੂੰ 1.5 ਸਾਲ ਮਿਲ ਜਾਂਦਾ, ਉਦੋਂ ਤੱਕ ਆਪਾਂ ਆਪਣਾ ਘਰ ਬਣਾਉਣਾ ਸਟਾਰਟ ਕਰ ਲੈਣਾ ਸੀ, ਤੇ 6-7 ਮਹੀਨਿਆਂ 'ਚ ਘਰ ਬਣਾ ਲੈਣਾ ਸੀ ਆਪਾਂ। ਬਾਬੇ ਦੀ ਮਿਹਰ ਨਾਲ ਕੰਮ ਕਾਰ ਸੈੱਟ ਆ।
ਉੱਥੇ ਰਹੇ ਆ ਤੇ ਵਧੀਆ ਰਹੇ ਆ।
ਜ਼ੀਰੋ ਸੀ, ਜ਼ੀਰੋ ਤੇ ਰਹੇ ਆ, ਜ਼ੀਰੋ ਤੋਂ ਆਪਾਂ ਇੱਥੇ ਤੱਕ ਆ ਗਏ ਆ। ਸੋ ਹੁਣ ਚਲੋ ਮਾਲਕ ਦੀ ਮਿਹਰ ਆ, ਵਧੀਆ ਹੀ ਚੱਲੂ ਸਾਰਾ ਕੁਝ ਅੱਗੇ ਵੀ।
ਆਇਆ ਹੀ ਨਹੀਂ ਉਹ ਵੀ। ਭਾਈ ਗੱਡੀ, ਭਾਈ ਗੱਡੀ ਚਲਾ ਲਵਾਂ?
ਬਾਹਰ 2 ਮਿੰਟ ਲਈ ਆ ਜਾਓ, ਗਰਮੀ ਲੱਗ ਗਈ। ਨਹੀਂ, 2 ਮਿੰਟ ਰੁਕੀ ਜਾਓ ਭਾਈ।
ਅਸੀਂ ਆਏ ਸੀ ਅੱਜ।
ਅੰਦਰ ਗਰਮੀ ਲੱਗਦੀ, 2 ਮਿੰਟ ਆ ਜਾਓ ਬਾਹਰ।
ਉੱਦਾਂ ਚਲਾਤਾ ਪੱਖਾ ਤੇ ਅਲਾਈਨਮੈਂਟ ਲੱਗੀ ਕਰਾਉਣ ਗੱਡੀ ਦੀ ਦੋਸਤੋ। ਤੇ ਭਾਜੀ ਹੁਣੀ ਲੱਗੇ ਆ, ਕਰਦੇ ਪਏ ਆ। ਉਹਦੀ ਗੱਡੀ ਦੇ ਟਾਇਰ ਥੋੜੇ ਦਿਨ ਪਹਿਲਾਂ 3500 ਦੇ, 3500 ਦੇ ਦੋ ਪਾਏ ਤਾਂ ਅੱਜ 2500 ਫੇਰ ਲੱਗ ਗਿਆ।
ਬਸ 5 ਮਿੰਟ ਦਾ ਹੀ ਕੰਮ ਹੈ।
ਔਰ ਘੱਟੋ ਘੱਟ 3000 ਲੱਗ ਗਿਆ। ਜੇ ਤਾਂ 10,000 ਰੁਪਏ ਮੈਂ ਲੱਗਦਾ ਮੈਨੂੰ ਲੱਗਦਾ ਖਰਚ ਹੋ ਗਏ। ਜਦੋਂ ਪੈਸੇ ਖੋਲਦੇ ਪਤਾ ਨਹੀਂ ਲੱਗਦਾ। ਆਹ ਦੇਖੋ ਜੀ, ਅਨੂ ਸਾਨੂੰ ਦਿੱਤਾ ਪੈਸੇ ਦੇਣ। Thank you, ਮੈਨੂੰ ਪਾਪਾ ਦਾ ਸਾਥ ਦਿੱਤਾ ਤੁਸੀਂ ਨੇ। ਚੀਜੀ ਲਿਆਓ।
ਚੀਜੀ ਦੋ ਦੱਸ।
ਇੱਧਰ ਆ, ਇੱਧਰ ਆ।
ਨਹੀਂ ਭਾਈ, ਨਹੀਂ।
ਬਾਕੀ ਦਾ ਸੈੱਟ ਕਰ
ਹੋਰ ਇਹਨੂੰ ਮੈਂ
ਕੀ ਲੈ ਗਿਆ ਉਹ?
ਤਾਂ ਹੀ ਫਿਰ ਇੱਥੇ ਆਣਾ ਚੀਜੀ ਲਿਆ ਕੇ ਦਊਂਗੀ।
ਮੈਂ ਭੁੱਖ ਬਹੁਤ ਲੱਗੀ।
ਚੀਜੀ ਲੈ ਆਏ ਸੀਗੇ।
ਬਾਬਾ ਚੱਲਦੇ ਆ, ਨਿਕਲੀ ਇੱਥੋਂ ਬਾਈ। ਇਹਨੇ ਮੂੰਹ ਤੇ ਨਾ ਪਾ ਲਵੇ। ਕਹਿੰਦੇ ਚੀਜੀ ਲੈ ਕੇ ਆਓ।
ਕਹਿੰਦਾ ਚੀਜ਼ ਇੱਥੇ ਡਿੱਗ ਗਏ ਸੀ ਨਾ ਪੈਸੇ, ਇੱਥੋਂ ਚੱਕ ਕੇ ਮੈਨੂੰ ਫੜਾਏ। ਮੈਂ ਕਿਹਾ ਆਦੇ ਪੈਸੇ, ਦਾਦੀ ਨੂੰ ਫੜਾਏ ਸੱਚ।
ਕਹਿੰਦਾ ਉਹਨੇ ਇੱਥੇ ਪਏ
ਕਹਿੰਦਾ ਆਦੇ ਪੈਸੇ।
ਕੀ ਖਾਣੀ ਆ?
ਹਾਂ।
ਨਹੀਂ ਦੇਣੀ।
ਠੀਕ ਆ, ਮੈਨੂੰ ਦੇ ਦੇਣੀ, ਮੈਂ ਲੈ ਕੇ ਦੇਣੀ।
ਦਾਦੀ ਕੋਲ।
ਦੇਖੋ ਅਲਾਈਨਮੈਂਟ ਹੁੰਦੀ ਗੱਡੀ ਦੀ, ਚੈੱਕ ਕਰਾ ਸਾਰਿਆਂ ਨੂੰ। ਭਾਈ ਚੈੱਕ ਕਰਦੇ ਪਏ?
ਭਾਈ, ਇਹਦਾ ਪਹਿਲਾਂ ਸ਼ੀਸ਼ਾ ਸੈੱਟ ਕਰੀਦਾ।
ਅੱਛਾ, ਫੇਰ ਸ਼ੀਸ਼ੇ ਪਤਾ ਲੱਗਦਾ।
ਸ਼ੀਸ਼ਾ ਹੱਬ ਦਾ ਸੈਂਟਰ ਕੱਢੀਦਾ ਪਹਿਲਾਂ।
ਸੈਂਟਰ ਕੱਢਦੇ ਨਾ ਇਹ, ਸੈਂਟਰ ਕੱਢ ਕੇ ਕੈਮਰੇ ਕੋਲ ਨੇ।
ਹਾਂਜੀ, ਸੈਂਟਰ ਕੱਢ ਕੇ ਫਿਰ ਸੈੱਟ ਕਰੀਦਾ। ਭਾਈ, ਇਹ ਚਾਰਟ ਬਣਿਆ ਹੋਇਆ ਆ। ਜਿਹੜੀ ਲਾਈਟ ਹੈ ਨਾ, ਲੇਜ਼ਰ ਹੈ।
ਹਾਂ
ਆ ਮੇਰੇ ਹੱਥੇ ਪੈ ਰਹੀ ਲਾਈਟ, ਫਿਰ ਸ਼ੀਸ਼ੇ ਤੇ ਪੈਂਦੀ ਹੈ।
ਹਾਂ ਹਾਂ, ਅੱਛਾ,
ਸ਼ੀਸ਼ੇ ਤੋਂ ਵਾਪਸੀ ਇੱਥੇ ਆ ਜਾਂਦੀ ਹੈ। ਹਾਂਜੀ।
ਸ਼ੀਸ਼ੇ ਦੀ ਵਾਪਸੀ ਬਹੁਤ ਹੁੰਦੀ ਆ।
ਇਹ ਵੀ ਚੱਕਰ ਆ।
ਅਲਾਈਨਮੈਂਟ ਅੱਧੇ ਹੁੰਦੀ ਆ।
ਫਰੰਟ ਹੀ ਹੁੰਦੀ ਹੈ।
ਇੱਥੇ ਚੈੱਕ ਹੁੰਦੀ ਆ ਨਾ।
ਪਿੱਛੇ ਹੁੰਦੀ ਆ ਅਲਾਈਨਮੈਂਟ, ਕਿਸੇ ਕਿਸੇ ਗੱਡੀ ਦੀ ਹੁੰਦੀ ਹੈ। ਜਿੱਦਾਂ ਇੰਡੀਗੋ ਗੱਡੀ ਹੋਈ ਹੈ ਨਾ, ਸਟੀਮ ਹੋਵੇ, ਲੈਂਸਰ ਪੁਰਾਣੀ,
ਹੂੰ।
ਹਾਂ,
ਉਹਨਾਂ ਦੇ ਪਿੱਛੇ ਹੈ ਆਊਟਰ ਲਾਈਨ ਦੇ ਭਾਈ। ਸਟੀਅਰਿੰਗ ਸਿੱਧਾ ਰਹਿੰਦਾ ਨਾ।
ਇਹ ਹਾਂਜੀ। ਅੱਛਾ ਭਾਜੀ, ਉਹ ਗੱਡੀਆਂ ਦੇ ਪਿੱਛੇ ਹੁੰਦੀ ਚੈੱਕ
ਦੋਨੇ ਹੁੰਦੀ ਹੈ, ਪਿੱਛੇ ਵੀ ਹੁੰਦੀ ਹੈ, ਅੱਗੇ ਵੀ ਹੁੰਦੀ ਹੈ। ਇਹਦੀ ਫਰੰਟ ਹੀ ਹੁੰਦੀ ਹੈ।
ਦੋਨੋਂ ਗੱਡੀਆਂ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਕੀ ਕਹਿਣਾ, ਮੈਂ ਤਾਂ ਦੇਖਦਾ, ਮੈਨੂੰ ਆ ਸਮਝ ਹੀ ਨਹੀਂ ਆਈ ਜਿਹੜੀ ਲੇਜ਼ਰ ਦੀ, ਲੇਜ਼ਰ ਵੀਲ ਐਗਲੀਮੈਂਟ ਐਲੈਕਟਰੀਮੈਂਟ
ਅਸੀਂ ਸਮਝੇ ਲੇਜ਼ਰ ਹੈ ਕਿ ਜਿਹੜੀ ਕੰਧਾਂ ਤੇ ਮਾਰੀ ਦੀ ਹੁੰਦੀ ਸੀ ਮੇਲੇ ਤੋਂ ਲੈ ਕੇ।
ਉਹ ਲਾਈ ਹੈ ਇੱਥੇ, ਉਹ ਲੱਗੀ ਹੈ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨੰਨੂ, ਸਤਿ ਸ਼੍ਰੀ ਅਕਾਲ।
ਮੈਂ ਤਾਂ ਬਾਅਦ ਚ ਹੱਥ ਮਾਰ ਕੇ ਦੋਨਾਂ ਟਾਇਰਾਂ ਤੇ ਦੇਖਿਆ ਨਾ, ਮੈਂ ਕਿਹਾ ਸਾਲਾ
ਚਲੋ ਨਾ
ਮੈਂ ਬਹੁਤ ਸ਼ੈਤਾਨ ਆ ਇਹ।
ਬੈਲੈਂਸ ਜਿਹਾ ਨਹੀਂ ਬਣਨ ਡਿਆ। ਉਹਦਾ ਪਾਣੀ ਪਾ ਕੇ ਉਹਦਾ ਮਾਰਿਆ ਨਾ, ਉਹਦਾ ਸੱਟ ਨਹੀਂ ਮਾਰੀ ਹੱਥ ਨਾਲ, ਥੋੜਾ ਉਹਦੇ ਖੜਕਣ ਡਿਆ ਉੱਥੋਂ।
ਇਹਨੇ ਉੱਥੇ ਖੜੇ ਨੇ 200 ਰੁਪਇਆ ਲਵਾਤਾ ਮੇਰਾ।
ਬਾਕੀ ਟਾਇਰ ਹਾਰਡ ਹੋਏ ਜਿੱਦਾਂ ਮਗਰ ਉਹ ਖੜਕਾ।
ਕੀ ਪਹਿਲਾਂ ਕੇਲੇ ਮੰਗੇ ਮੈਨੂੰ।
ਕਹਿੰਦਾ ਦੋਨੋਂ ਚੀਜ਼ਾਂ ਲੈ ਲਓ। ਯੰਮੀ ਆ, ਮਿੱਠੇ ਆ, ਚਲੋ ਸਹੀ ਆ।
ਨਾ ਪਤਾ ਨਹੀਂ ਅਜੇ ਕੀ ਮੰਗਣਾ।
ਕੋਈ ਨਹੀਂ ਕੋਈ ਖਾਣ ਨੂੰ।
ਖਾ ਲੈ।
ਕਿੰਨੇ ਖਾਦੇ ਨੰਨੂ?
ਓ ਅਮਰੂਦ ਵੀ ਖਾਦਾ ਕਹਿੰਦਾ ਮੈਂ।
ਭੂਤ ਖਾਦਾ।
ਨੰਨੂ ਕਿੰਨੇ ਖਾਦੇ?
ਕਿੰਨੇ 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 ਖਾਦੇ? ਕਿੰਨੇ ਹੋਰ?
ਮੈਨੂੰ।
ਮੰਨੂ ਨੇ ਖਾਦੇ ਸਾਰੇ।
ਸਾਰੇ ਨੰਨੂ ਨੇ ਖਾ ਲਏ? ਸਾਰੇ ਨੰਨੂ ਤੁਸੀਂ ਖਾ ਲਏ?
ਮੰਨੂ ਭੁੱਕਾ, ਨੰਨੂ ਭੁੱਕਾ, ਮੰਨੂ ਤਾਂ ਭੁੱਕਾ,
ਸਾਰੇ ਖਾ ਲਏ ਮੇਰੇ ਪੁੱਤ ਨੇ।
ਦਾਦੀ ਭੁੱਖਾ।
ਨੰਨੂ ਭੁੱਖਾ,
ਦਾਦੀ ਤੁਹਾਨੂੰ ਕੀ ਕਹਿੰਦੇ?
ਨੰਨੂ ਭੁੱਖਾ, ਨੰਨੂ ਭੁੱਖਾ,
ਭੁੱਖ।
ਨੰਨੂ ਭੁੱਖਾ।
ਆ ਨੰਨੂ ਭੁੱਖਾ,
ਭੁੱਖਾ।
ਕੌਣ?
ਕੁੱਤੇ ਭੁੱਖਾ।
ਬਈ ਸਾਰੇ ਜਾਣੇ ਇਹ ਨੰਨੂ ਦੀਆਂ ਨਾ ਗੱਲਾਂ ਸੁਣਿਆ ਕਰੋ ਵੀ ਕੀ ਕਰਦਾ ਕੀ ਨਹੀਂ। ਇਹਨੇ ਨਾ ਆਹ ਤੰਗ ਦੇਖੋ, ਤੰਗ ਦੇਖ ਲਓ ਮੈਨੂੰ ਕਿੰਨਾ ਕਰਦਾ।
ਨੰਨੂ ਭੁੱਖਾ,
ਗੱਡੀ 'ਚ ਬੈਠੀ ਨੂੰ ਵੀ ਨਹੀਂ ਛੱਡਦਾ ਇਹ ਤੰਗ ਕਰਨੋਂ।
ਮੈਨੂੰ ਲੱਗ ਕਰੋ।
ਹਾਂਜੀ, ਤੰਗ ਕਰਾਂ ਮੈਂ ਤੁਹਾਨੂੰ, ਤੰਗ ਕਰਾਂ, ਤੰਗ ਕਰਾਂ ਤੁਹਾਨੂੰ, ਤੰਗ ਕਰਾਂ।
ਮੈਨੂੰ ਤੰਗ ਕਰੋ। ਨੰਨੂ ਭੁੱਖਾ, ਨੰਨੂ ਭੁੱਖਾ।
ਆ ਵੀ ਮੰਮੀ ਲੁੱਡੋ ਖੇਡਦੇ ਪਏ ਆ ਵੀ ਮੰਮੀ ਲੁੱਡੋ।
ਮੈਂ ਵੀ ਲੈਣੇ ਲਾਈ ਆ ਮੈਨੂੰ ਕੀ ਮੈਂ।
ਅਸੀਂ ਵੀ ਲੱਗੇ ਆ ਵੀ ਕੁਲਫੀ ਖਾਣ। ਨੇ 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 ਮਿਲਕ ਪੀਂਦੇ ਪਏ, ਮਿਲਕ ਬਦਾਮ ਪੀਂਦੇ, ਮਿਲਕ ਬਦਾਮ ਨੇ ਤਾਂ ਕੀ ਆ?
ਰੋਕੋ,
Thank you. Hello ਮਾ,
ਪੀਓ
ਨੰਨੂ, ਨੰਨੂ ਨੇ ਮਨਵੀਰ ਲਈ
ਪੀਓ ਪੀਓ, ਕੋਈ ਨਾ।
ਤੁਸੀਂ ਪੀ ਲਓ। ਹਾਂਜੀ ਜੀ, ਅਸੀਂ ਆ ਗਏ ਆ ਹੁਸ਼ਿਆਰਪੁਰ ਵਾਲੇ ਰੋਡ ਤੇ, ਤੇ ਬਹੁਤ ਹੀ ਵਧੀਆ ਲੰਗਰ ਲੱਗਿਆ ਹੋਇਆ ਸਾਰੇ ਰਾਹ ਰਾਹ ਦੇ ਵਿੱਚ।
ਮੇਲਾ ਮਾਤਾ ਰਾਣੀ।
ਮਾਤਾ ਜੀ ਦਾ ਮੇਲਾ ਆ, ਚਾਲੇ ਸ਼ੁਰੂ ਆ। ਵੇਖੋ ਵਧੀਆ ਲੱਗਦਾ ਨਾ ਦੇਖ ਕੇ।
ਦਿਲ ਕਰਦਾ ਹੈ ਜੀ।
ਉੱਥੇ ਕਿਸੇ ਕਿੰਨੇ ਸੋਹਣੇ ਝੰਡੇ ਹੀ ਝੰਡੇ
ਹਾਂ ਹਾਂ, ਤੇ ਝੰਡੇ ਝੰਡੇ ਸੀ
ਹਾਂ, ਵੀ ਸਾਰੇ ਕਹਿੰਦੇ, ਕਹਿੰਦਾ ਯਾਰ ਵੀ ਉੱਥੇ ਚੱਲੀ ਮਾਤਾ ਦੇ।
ਹੈਨਾ।
ਮੈਂ ਕਿਹਾ ਭਰਾ ਚੱਲਿਆ ਤੂੰ, ਮੈਂ ਕਿਹਾ ਤੂੰ ਤੁਰਿਆ ਰਹਿੰਦਾ, ਮੈਂ ਕਿਹਾ
ਹੈ। ਰਸ਼ ਦੇਖੋ ਕਿੰਨਾ।
ਲੰਗਰ ਕਰਕੇ ਆ
ਹਾਂ
ਹੈ ਕੀ
ਯਾਰ
ਮੰਨੂ ਨਹੀਂ ਪੁੱਤ,
ਤੂੰ ਤਾਂ ਕੁਰਕੁਰੇ ਕੁਰਕੁਰੇ।
ਉਹ ਦੁਨੀਆ ਹੋ ਜਾਂਦੀ ਬਾਹਰ।
ਉਹ ਦੇਖ ਲੰਗਰ ਲੱਗੇ ਉਹਦੇ ਬਾਬਿਆਂ ਦੇ।
ਬਹੁਤ ਵਧੀਆ ਲੱਗਦਾ ਜਦੋਂ ਏਦਾਂ ਦੇ ਤਾਂ ਇੱਧਰ ਵੀ ਲੰਗਰ ਲੱਗਾ।
ਸਮੋਸੇ ਖਾਣੇ।
ਮੈਨੂੰ ਤਾਂ
ਛੋਲੇ ਪੂੜੀਆਂ, ਛੋਲੇ ਪੂੜੀ।
ਲਿਆਈਏ ਨਹੀਂ ਲਈ ਜਾਂ ਲੈ ਕੇ ਆ ਜਾ,
ਅਰੇ ਯਾਰ, ਚੱਲ ਮੇਰਾ ਚੱਲਦੇ
ਤੂੰ ਲੈ ਕੇ ਆ ਜਾ। ਜਾਣ ਨੂੰ ਨਹੀਂ ਕੋਈ ਰੌਲਾ, ਤੈਨੂੰ ਤਾਂ ਕਿਹਾ ਮੈਂ ਤੂੰ ਲੈ ਆ ਜਾ। ਜਾਣ ਨੂੰ ਤਾਂ ਮੈਂ ਚੱਲ ਜਾਵਾਂ, ਚੱਲ ਮੈਨੂੰ ਕੀ ਹੈ। ਲੰਗਰ ਲੁੰਗਰਾ ਜਾਣ ਨੂੰ ਮੈਂ ਬਹੁਤ ਸ਼ੇਰ ਆ।
ਚੱਲ ਫਿਰ।
ਲਿਫਾਫਾ ਦਵਾਂ?
ਬਾਬਾ ਦੇ ਦੱਸ ਦੇ ਦੇ।
ਮੈਂ ਤਾਂ ਕੋਈ
ਲਿਆ ਵੀ ਦੋ ਲਿਫਾਫੇ।
ਆ ਚੱਲ ਗਏ ਵੀ ਲੰਗਰ ਲੈਣ। ਉਹ ਦੇਖੋ, ਆ ਵੀ ਲੰਗਰ ਲੈਣ ਚੱਲ ਗਏ।
ਉਹ ਵੀ Bikram Vlogs ਉਹ ਬਲੌਗ ਦੇਖਦੀ ਹੱਸਣ ਡਈ।
ਹਾਂਜੀ ਜੀ, ਹੁਣ ਆਪਾਂ ਆ ਚੁੱਕੇ ਆ ਵੀ ਕੋਠੇ ਤੇ। ਕੋਠੇ ਤੋਂ ਆਪਾਂ ਜਿਹੜੇ ਕੱਪੜੇ ਆ ਉਹ ਕਰਦੇ ਪਏ ਪੈਕਿੰਗ। ਸੋ ਪੈਕਿੰਗ ਕਰਨੀ ਆ ਤੇ ਆਪਾਂ ਸੋਚਦੇ ਆ ਵੀ ਕੱਪੜੇ ਇੰਨੇ ਆ ਤੇ ਉਹ ਪਾਉਣੇ ਕਾਹਦੇ ਚ ਆ, ਸਮਝ ਜਿਹੀ ਨਹੀਂ ਲੱਗਦੀ ਕੁਛ ਵੀ। ਸੋ ਕਰਦੇ ਆ ਟਰਾਈ ਤੇ ਕਾਹਦੇ ਚ ਇੰਨੇ ਕੱਪੜੇ ਆ ਸਾਡੇ ਤੇ ਜਾਣੇ ਕਾਹਦੇ ਚ ਆ। ਸਾਡਾ ਤਾਂ ਨਾ ਬੁਰਾ ਹਾਲ ਹੋ ਗਿਆ ਆ ਟੈਨਸ਼ਨ ਚ। ਬੈੱਡ ਵੀ ਆਪਾਂ ਚੱਕ ਲਿਆ ਹੁਣ ਤੇ ਕੱਪੜ ਸਾਡਾ ਦੇਖ ਸਕਦੇ ਤੁਸੀਂ, ਕੱਪੜ ਕੱਪੜ ਲੈ। ਬਾਬਾ ਗਰਮੀ ਦੇ ਕਿੰਨੀ ਆ, ਕਹਿੰਦਾ ਜੈਕਟ ਪਾਉਣੀ ਮੈਂ। ਜੈਕਟ ਨਹੀਂ ਪੁੱਤ ਪਾਉਣੀ ਆਪਾਂ, ਏਦਾਂ ਨਹੀਂ ਜੈਕਟ ਪਾਉਣੀ। ਕਹਿੰਦਾ ਮੇਰੇ ਜੈਕਟ ਪਾਓ ਇੰਨੀ ਗਰਮੀ 'ਚ। ਚਲੋ ਪਾ। ਆਹ ਦੇਖੋ ਵੀ, ਆਹ ਦੇਖੋ। ਬਸ
और बात कर दो।
ਬੰਦ।
हाँ।
ਪਹਿਲਾਂ ਆਹ ਤਾਂ ਪਾ ਲਓ, ਆਹ ਬਾਹਾਂ ਤਾਂ ਪਾ। ਚਲੋ ਵੀ, ਚਲੋ ਜਾਓ। ਸਾਡੇ ਜਿਹੜੇ ਕੱਪੜੇ ਉਹ ਆ ਇੱਕ ਹੈਗਾ ਲਿਫਾਫਾ, ਇਹਦੇ ਚ ਜੇ ਤਾਂ ਆ ਗਏ।
हाँ। क्या तू मैं गया मैं तू आ गया।
ਨੋ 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 ਨੋ।
टैटू आ गया मैं।
ਕੀ ਬਣ ਗਿਆ?
ਟੈਟੂ।
ਨੋ ਇਹ ਕੀ ਕੀ ਆਏ ਪਾਪਾ ਨੂੰ ਦਿਖਾਈਏ।
ਟੈਟੂ ਆ ਗਿਆ ਮੈਂ। ਟੈਟੂ।
ਵਿਕਰਮ ਇੱਧਰ ਨੂੰ ਦੇਖਿਓ, ਇੱਧਰ ਨੂੰ, ਉਹ ਇੱਧਰ ਨੂੰ ਇੱਕ ਮਿੰਟ।
ਹਾਂ ਓਏ ਜਾਦੂ
ਚੱਲ ਆ ਲਿਫਾਫਾ ਸਿੱਧਾ ਕਰ। ਮੈਨੂੰ ਬੂਹਾ ਖੋਲ ਦੇ।
ਮੈਂ ਕਿਹਾ ਵੀ ਵੱਡੀਆਂ ਵੱਡੀਆਂ ਜਿਹੜੀਆਂ ਜੈਕਟਾਂ ਵਗੈਰਾ ਨਾ, ਉਹ ਸਾਰੀਆਂ ਪਾਣੇ ਆਪਾਂ ਇਹ ਵਾਲੇ ਇਹਦੇ ਚ, ਆਹ ਵਾਲੇ ਹੈ।
ਆਹੋ, ਇਹ ਪਾ ਲਾ ਪਹਿਲਾਂ। ਹੂੰ।
ਨਹੀਂ, ਤੁਸੀਂ ਨਹੀਂ, ਹਾਏ ਰੁਕ ਜਾਓ।
ਮੈਨੂੰ ਇੱਧਰ ਆ ਜਾ ਤੂੰ।
ਆਹ ਦੇ ਸਾਰੀਆਂ ਜੈਕਟਾਂ ਨਾ ਸਾਰੀਆਂ ਮੈਨੂੰ ਆਪਾਂ ਇਹਦੇ ਚ ਪਾ ਦੇਣੀਆਂ।
ਹਾਂ।
ਤੈਨੂੰ ਬਾ ਬਲੌਗ ਬਣਾਵਾਂ।
ਚਲੋ,
ਆ।
ਕਿਉਂਕਿ ਸਾਡੀਆਂ ਜਿਹੜੀਆਂ ਜੈਕਟਾਂ ਇੱਥੇ ਫੁਲਮੀਆਂ ਫੁਲਮੀਆਂ ਬਹੁਤ ਆ। ਮੈਂ ਕਿਹਾ ਜਿਹੜੀਆਂ ਭਾਰੀਆਂ ਭਾਰੀਆਂ ਨਾ ਇਹ ਵਾਲੀਆਂ ਇਹਦੇ ਚ ਪਾਣੇ ਸਾਰੀਆਂ।
ਇਕੱਠੀਆਂ ਕਰ ਲਓ। ਹਾਂ,
ਪੈਕਿੰਗ ਤਾਂ ਕਰਨੀ ਪੈਣੀ ਆ।
ਹੋਰ ਹੋਰ ਅੱਜ ਕਰੂੰਗੇ ਤਾਂ ਜਾ ਕੇ ਪੰਜਾਂ ਦਿਨਾਂ ਨੂੰ ਹੋਊਗੀ। ਸਾਰੀਆਂ ਇੱਕ ਲਿਫਾਫੇ 'ਚ ਪਾ ਲਓ।
ਚਲੋ,
ਇਹ ਵੀ ਮੋਟੇ ਆ।
ਸਾਰੀਆਂ ਮੋਟੀਆਂ ਹੀ ਆ ਇਹ।
ਹੂੰ। ਉਹ ਤੂੰ ਕਿੱਥੇ ਵੜੀ ਜਾਂਦਾ?
ਐ ਨੀ, ਇਹ ਤਾਂ ਖੇਡਾਂ ਖੇਡਦਾ ਏ।
ਮੈਨੂੰ ਇਹ ਖੇਡਾਂ ਖੇਡਣ ਦਾ ਟਾਈਮ ਆ।
ਉਹਦਾ ਟਾਈਮ ਆ ਨਾ।
ਠੀਕ।
ਖੇਡਣਾ ਖੇਡਣਾ। ਤੂੰ ਗੱਡੀ ਤੇਰੀ ਕਿੱਥੇ ਵੱਡੀ? ਤੇਰੀ ਵੱਡੀ ਗੱਡੀ ਕਿੱਥੇ ਆ?
ਹੁਣ ਘੁਮਾਕੜ ਬਹੁਤ ਡਿੱਗਦੇ ਮਗਰੋਂ ਹਨੇਰੇ ਚ। ਮੀਂਹ ਜਦੋਂ ਪਿਆ ਹੋਵੇ, ਉਦੋਂ ਜ਼ਿਆਦਾ ਗੰਦ ਪੈਂਦਾ ਮੀਂਹ।
ਬੱਲੇ।
ਬੱਲੇ।
ਆ ਮੇਰਾ ਕੋਟ ਆ,
ਮੈਨੂੰ ਪਤਾ।
ਇਹ ਡਰਾਈ ਕਲੀਨ ਚ ਪਾਉਣਾ।
ਬਸ ਹੁਣ ਇਹਨੂੰ ਪਾੜਨਾ ਆ।
ਇਹ ਤੋਂ ਕਿੱਥੇ ਪਾ।
ਬਸ ਬਸ।
ਬੰਦ।
ਕੀ ਬੀਬੀ ਨੇ ਹੱਥ ਚੋਂ ਨਹੀਂ ਫੜਿਆ ਹੁੰਦਾ ਲਫਾਫਾ, ਕਹਿੰਦਾ ਘਰ ਜਾਣਾ ਤੂੰ।
ਆਹੋ।
ਬੰਦ ਦੇ।
ਨੰਨੂ ਨੂੰ ਵੀ ਪਾ ਦਿਓ ਲਿਫਾਫੇ 'ਚ।
ਇਹ ਕੋਈ ਇਹਦੇ ਨਾਲ ਬੰਨ ਦਈਏ,
ਕਿਸੇ ਚੀਜ਼ ਨਾਲ ਵੱਜਣੀ।
ਕਿਸੇ ਚੀਜ਼ ਨਾਲ ਬੰਨ ਦਿੰਦੇ ਆ। ਆ ਦੇ ਨਾ ਬੰਨ,
ਬਾ ਕੱਢ ਕੇ ਰੱਖ ਦੋ ਉੱਤੇ ਸਾਈਡ ਤੇ ਬੰਨ।
ਹੂੰ।
ਹੋਰ ਇਹਨਾਂ ਬੰਨ ਦੇਣੀ।
ਆਹ ਇਹਦੇ ਮਾਰ ਦੋ।
ਸਾਡੇ ਯਾਰ ਬੈਗ ਸੀ, ਉਹ ਅਸੀਂ ਦੇ ਦਿੱਤੇ ਕਿਸੇ ਨੂੰ, ਹੁਣ ਤਾਂ ਇਹੀ ਰਹਿ ਗਏ ਸਾਡੇ ਕੋਲ। ਚਲੋ,
ਉਹਨਾਂ 'ਚ ਵੀ ਬੈਗਾਂ 'ਚ ਕਿੰਨੇ ਕੁ ਆ ਜਾਣੇ ਸੀ ਕੱਪੜੇ?
ਜਿੰਨੇ ਜਿੰਨੇ ਭਰੋਸਾ।
ਇਹ ਨਾ ਜਾਣੇ ਇੱਦਾਂ ਦੇ ਵੱਡੇ ਲਿਫਾਫੇ ਉਹ
ਕੰਡੇ ਹੀ ਵੱਜਣੀ ਵਧੀਆ ਸੀ।
ਪਤਾ ਹੁੰਦਾ ਵੱਡੇ ਲਿਫਾਫੇ ਲਿਆਉਂਦੇ ਦੋ ਚਾਰ, ਹੁਣ ਸੌਖਾ ਪੈ ਜਾਂਦਾ। ਪਾਲਾ ਝੂਠ
ਇੱਕ ਉਹ ਵੱਡਾ ਉਹ।
ਝੂਠ ਪਾ ਦੋ ਇਹ। ਆਇਆ ਇਹ ਚ ਬੈਗ 'ਚ ਪਾ ਦੇ, ਪਾ ਦੇ ਵਿੱਚ ਥੋੜੇ ਜਿਹਾ।
ਹਾਂ, ਇਹਦੇ ਚ ਪਾ ਦੇਣਾ ਥੋੜੇ।
ਉਹ ਮਿਲ ਗਿਆ ਇੱਕ ਹੋਰ ਵੱਡਾ।
ਇਹ ਚ ਛੋਟੇ ਛੋਟੇ ਪਾ ਲਈ ਨਾ।
ਮੈਨੂੰ ਇਹਦੇ ਚ।
ਆਹੋ, ਪਹਿਲਾਂ ਵੱਡੇ ਚ ਪਾ ਲਈ।
ਹਾਏ ਹਾਏ, ਮੈਨੂੰ ਪੈਣਾ ਲੰਮੇ ਚ। ਉੱਠ,
ਓਏ ਉੱਠ।
ਚੱਲ ਬਾਹਰ ਚੱਲ। ਚਲੋ ਵੀ ਸਾਰੀ ਪੈਕਿੰਗ ਕਰ ਲੈਣ ਦੋ, ਫਿਰ ਆਪਾਂ ਕਰਦੇ ਤੁਹਾਡੇ ਨਾਲ ਗੱਲ।
ਕੀ ਆ? ਉੱਠ। ਕੀ ਕਹਿੰਦਾ ਹੈ?
ਕੁੜਤਾ ਪਜਾਮਾ ਪਜਾਮਾ।
ਪੁੱਠਾ ਪਿਆ ਜਾਂਦਾ।
ਅੱਛਾ।
ਉਹਨੂੰ ਨਾ ਮਾਰ ਵਿੱਚ।
ਇੱਧਰ ਤੋਂ ਉੱਧਰ ਸਮਾਨ ਕਰਨਾ ਬਹੁਤ ਔਖਾ।
ਤਾਂ ਹੈਗਾ ਹੀ ਆ।
ਪਹਿਲਾਂ ਉਧਰੋਂ ਇੱਧਰ ਸਮਾਨ, ਇੱਥੋਂ ਉੱਥੇ ਫੇਰ।
ਚਲੋ ਵੀ ਕੱਪੜੇ ਹੋ ਜਾਣ ਦਿਓ ਪੈਕਿੰਗ, ਫਿਰ ਕਰਦੇ ਆਪਾਂ ਗੱਲ।
ਮਨਵੀਰ ਵਿੱਚ ਨੱਚਦਾ ਫਿਰਦਾ। ਇਹਨੂੰ ਕਰਨਾ।
ਆਹ ਮਨਵੀਰ ਨੇ ਬੰਦ ਕੀਤਾ ਆ।
ਏਸੀ ਬੰਦ ਕੀਤਾ।
ਇੱਥੇ ਪਰੇ ਚੱਲਦਾ ਆ।
ਚੱਲ ਫੇਰ।
ਮੈਂ ਵੀ ਕਿਹਾ ਗਰਮੀ ਕਾਹਤੋਂ ਲੱਗੀ ਜਾਂਦੀ ਅੰਦਰ ਇਹਦੇ।
19 ਤਾਂ ਸਹੀ।
ਚਲੋ।
ਬਸ ਹੋ ਗਏ ਕੱਪੜੇ ਪੈਕ, ਚੱਲ ਸ਼ਾਬਾਸ਼।
ਬਹਿ ਗਿਆ ਨਾ।
ਤੁਸਾ ਲੋਕਾਂ।
ਬਸ।
ਲਿਆ ਪਾ ਕੋਟੀ ਦਾ ਰੱਖ। ਇੱਥੇ ਰੱਖ।
ਚਲੋ ਬਾਹਰ ਲਾ ਦੋ ਇਹਨੂੰ ਸਾਈਡ ਤੇ।
ਉਹ ਕੱਪੜਾ ਕੋਈ ਬੰਨੀ ਉੱਥੇ।
ਇੱਧਰ ਆ ਲਓ, ਬੰਨ ਲਾਂਗੇ।
ਦੁੱਧ ਥੱਲੇ ਆ, ਦੁੱਧ ਉੱਪਰ ਥੋੜੀ ਆ।
ਚੱਲ ਚੱਲ, ਥੱਲੇ ਜਾ ਕੇ ਦਿੰਨੀ ਦੁੱਧ, ਚੱਲ ਬਸ।
ਇਹਨੂੰ ਬੰਨੀ ਹੋਣੀ ਆ।
ਨੰਨੂ, ਆਹੀ ਚ ਪਾ ਲਓ ਥੋੜੇ ਜਿਹਾ ਆਹ ਜਿਹੜਾ।
ਆਹ ਲਿਫਾਫਾ ਬੰਨਣਾ ਚਾਚੀ ਨੂੰ ਬੰਨਣੀ ਪੈਣੀ।
ਬੰਨ ਲਓ।
ਨੰਨੂ ਦੀ ਕੱਛੀ ਦਾ ਬੰਨ।
ਮੈਨੂੰ ਵੀ
ਚਾਕੂ ਵਾਲੀ
ਹੈਂ?
ਗਿੱਲੀ ਆ।
ਰਹਿਣ ਦੋ।
ਇਹ ਸੁੱਕੀ ਵਾਲੀ।
ਓ।
ਇਹਦੇ ਨਾਲੋਂ ਪਾ ਲਿਆ, ਇਹਦੇ ਨਾਲ ਕੱਪੜਾ ਆਹ
ਆਏਗਾ। ਕੀ ਕਹਿ ਗਿਆ?
ਐਵੇਂ ਹੀ ਭਕਾਈ ਮਾਰਦਾ ਵੀ।
ਹਾਂਜੀ।
ਇਹ ਚ ਨਹੀਂ, ਇਹ ਚ ਫਿਰ ਉਹ ਰਹਿਣ ਦਿੰਦੇ, ਉਹ ਚ ਪਾ ਦਿੰਦੇ ਇਹ ਸਾਰੇ।
ਕਿੱਥੇ?
ਆਹ ਵਾਲੇ।
ਲਫਾਫੇ।
ਨਹੀਂ, ਉਹ ਜਿਹੜਾ ਪਿਆ ਡੱਬਾ ਜਿਹਾ ਵਿੱਚ ਵਾਲੇ ਦਾ।
ਹਾਂ, ਇੱਥੇ ਪਾ ਲਾਂਦੇ ਆ ਸੂਟ ਕੇ।
ਉਹ ਪਰੇ ਹੋ।
ਸਿੱਧੀ ਪਾ ਕੇ ਤੇ ਇਹਨੂੰ ਜਿੱਪ ਲਾ ਦਿਓ, ਸਿੱਧੀ ਵਾਰ ਸੁੱਟਣਾ ਬਾਅਦ ਚ ਕਰ ਲਾਂਗੇ ਫਿਰ। ਪਾ ਦੇ ਆ ਛੋਟੇ ਮੋਟੇ ਕੱਪੜੇ। ਤੂੰ ਕਿੱਥੇ ਗੱਡੀ ਬਾੜੀ ਫਿਰਦਾ ਆ?
ਮੈਂ ਤਾਂ ਭਾਵੇਂ ਰਹਿਣ ਹੀ ਦਿੰਦੇ, ਸਾਰੇ ਸੂਟ ਮੇਰੇ ਸਲਵਾਰ ਇਹਦੇ ਨਾਲ ਹੁੰਦੀ ਆ।
ਹਾਂ, ਪਾ ਲਾ, ਇਹਦੇ ਵਿੱਚ ਪਾ ਦੇ।
ਕੀ ਗਾ ਹੁਣ ਆਈ ਸੀ ਇੱਧਰ।
ਮਨਵੀਰ, ਮੈਂ ਤੈਨੂੰ ਕੁੱਟ।
ਤੇ ਪੈਰਾਂ ਤੇ ਚੜਦਾ ਜਾਣ ਕੇ।
ਏਦਾਂ ਹੀ ਕਰਦਾ ਹੁੰਦਾ, ਜਿੰਨਾ ਇਹਨੂੰ ਕਹਿ ਤਾ ਨਾ ਸੁਣਨਾ ਹੀ ਨਹੀਂ।
ਚੱਲ ਆ ਗਾਲ ਕੱਢਦਾ ਦੇ ਲਾ ਪ੍ਰੀਤੀ ਜੇ ਇਹਨੂੰ ਕੋਈ।
ਉਹਨੂੰ ਕੋਈ ਨਹੀਂ ਹਟਣਾ।
ਲੋ ਜੀ, ਬੈਟਰੀ ਲੋ,
ਹੈਂ।
ਬੈਟਰੀ ਲੋ ਹੋ ਗਈ। ਦੇ ਕੱਚ ਵੜਦਾ ਆ, ਹਾਈ ਕਰਦਾ ਇਹਨੂੰ।
ਆ ਮੈਨੂੰ ਪਾਰਸਲ ਆਇਆ ਸੀ, ਮੈਨੂੰ ਪਾਰਸਲ ਆਇਆ ਸੀਗਾ ਇੱਕ ਫਰੋਕ।
ਹਾਂ, ਜਿਹੜੀ ਸਲਵਾਰ ਆ ਪਾਈ ਹੁੰਦੀ ਇਹਨੂੰ
ਹੁਣ ਪੈ ਜਾਣੀ ਸੀ ਨਾ।
ਹਾਂ,
ਉਹ ਵੀ ਪਾ ਦੇ ਹੁਣ ਵਿੱਚ, ਉਹ ਕਾਹਤੋਂ ਕੱਢ ਲਿਆ?
ਉਹ ਮੈਂ ਇੱਧਰ ਬੈਗ ਚ ਪਾਉਂ।
ਨਹੀਂ, ਇੱਥੇ ਹੀ ਪਾ ਲਾ।
ਗਰਮੀਆਂ ਚ ਇਹ ਗਰਮੀਆਂ ਦੇ ਹੁੰਦੇ।
ਇੱਦੀ ਪਾ ਲਓ, ਬਾਅਦ ਚ ਗਰਮੀਆਂ ਸਰਦੀਆਂ ਕਰ ਲਿਓ ਅਲੱਗ।
ਚਲੋ।
ਉਹ
ਨੰਨੂ ਇਹ ਕਰਦੇ
ਕਿਹੜੇ? ਉਹ ਵੀ ਪਾਉਣੇ ਸੀ।
ਆ ਲੋ। ਠੀਕ ਠੀਕ। ਇਹਨੂੰ ਕੋਈ ਨਾ ਕੋਈ ਚਾਹੀਦਾ ਇਹਨੂੰ ਲੰਮਾ ਪੈਣ ਨੂੰ।
ਆ ਦੇਖੋ, ਆ ਦੇਖੋ।
ਉਹ ਸਰਾਣਾ।
ਸਰਾਣਾ। ਹੁਣ ਇਧਰੋਂ ਬੈੱਡ ਤਾਂ ਖਾਲੀ ਹੋ ਗਿਆ ਜੀ।
ਭਾਜੀ ਤੇ ਦੇਸੀ ਵੀ ਕੱਢ ਲਈ। ਆਹਾਂ।
ਆ ਵੀ ਇਹਦੇ ਚ।
ਇੱਧਰੋਂ ਹੋ ਗਿਆ ਖਾਲੀ, ਹੁਣ ਦੂਜੇ ਪਾਸਾ ਕੀ ਉਧਰ ਕੀ ਆ?
ਹਾਂ, ਫਿਰ ਕਰ ਲਾ।
ਖਰਾਬ ਤਾਂ ਨਹੀਂ ਉਹ ਕੀ ਆ? ਉਹ ਕੌਣ ਤਾਂ ਨਹੀਂ ਉਹ
ਆ ਗਈ। ਹਾਂ,
ਹੈ?
ਲਿਆ ਲੈਣਾ
ਕੀ ਆ?
ਇਹਨੂੰ ਰੰਗ
ਸਲਾਬੇ ਦੇ ਨਾਲ ਨਾ,
ਸਾਡੇ ਨਾਲ
ਸਲਾਬੇ ਨਾਲ ਆ
ਕੀ ਹੈ?
ਬੱਬੂ।
ਬੱਬੂ ਬੜੇ ਆ। ਆ ਜਿਹੜੇ ਰਾਤ ਨੂੰ ਤੁਰੇ ਫਿਰਦੇ ਹੁੰਦੇ।
ਕਾਲੇ ਕਾਲੇ ਆ।
ਹਾਂ।
ਹਾਂ,
ਮੈਨੂੰ ਤਾਂ ਮੈਂ ਕਿਤੇ ਉਹ ਆ ਹੁਣ ਘਣ ਦਾ ਨੀ ਕਿਤੇ ਲਾਤਾ।
ਇਹਨਾਂ ਦੇ ਲੋਕ ਲਾ ਦੇ ਮਰ ਜਾਣੇ ਹਨਾ। ਉਹਨੂੰ ਪਰੇ ਹੱਥ ਕਰ, ਉਹ ਚੱਕ ਲਾ, ਉਹ ਚੱਕ ਕੇ ਨਾ ਪਰੇ।
ਮਨ ਸਾਈਡ ਜਾ ਹੁਣ। ਹਾਂਜੀ ਜੀ, ਆਪਾਂ ਆ ਚੁੱਕੇ ਆ ਜੀ ਘਰੇ ਤੇ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਰਸੋਈ ਦੇ ਵਿੱਚ, ਤਾਂ ਮੈਂ ਕਿਹਾ ਵੀ ਉਹ ਸਾਂਭ ਲਵਾਂ। ਸੋ ਹੁਣ ਆਪਾਂ ਧੋ ਲਈਏ ਬਰਤਨ ਪਹਿਲਾਂ। ਬਰਤਨ ਦਾ ਬਹੁਤ ਖਲਾਰਾ ਪੈ ਗਿਆ ਸੀ ਅੱਜ, ਕਿਉਂਕਿ ਅੱਜ ਸਵੇਰ ਦੇ ਅਸੀਂ ਗਏ ਸੀਗੇ ਕਿਤੇ ਤੇ ਘਰ ਵਗੈਰਾ ਦੇਖਣ ਲਈ। ਹੁਣ ਆਪਾਂ ਆਏ ਆ ਘਰੇ, ਹੁਣ ਹੋਏ ਫ੍ਰੀ। ਤਾਂ ਚਲੋ ਮੰਮਾ ਗੁੰਨਦੇ ਪਏ ਆਟਾ। ਫੱਟੀ ਕਿੱਥੇ ਆ ਆਪਣੀ ਮੰਮੀ? ਸੋ ਆਪਾਂ ਧੋਂਦੇ ਪਏ ਬਰਤਨ ਜੀ। ਮੈਂ ਕਿਹਾ ਜਲਦੀ ਜਲਦੀ ਕਿਚਨ ਦਾ ਕੰਮ ਨਿਬੜ ਜਾਵੇ, ਹਨੇਰਾ ਬਹੁਤ ਹੋ ਚੁੱਕਿਆ ਆ। ਭਾਜੀ ਹੁਣੀ ਇੱਧਰੋਂ ਆਏ ਹੋਏ ਸਾਡੇ। ਸੁਖਰਾਜ ਭਾਜੀ, ਚਾਹ ਬਣਾਵਾਂ? ਸਾਡੇ ਦੁੱਧ ਵਾਲਿਆਂ ਨੇ ਬਹੁਤ ਤੰਗ ਕੀਤਾ ਸਾਨੂੰ ਜੀ, ਕਿਉਂਕਿ ਦੁੱਧ ਵਾਲੇ ਹਜੇ ਸਾਡੇ ਫੇਰ ਦੁੱਧ ਨਹੀਂ ਦੇ ਕੇ ਗਏ ਸਾਨੂੰ। ਚਲੋ ਜੀ, ਆਪਾਂ ਕਰ ਲਈਏ ਜੀ ਕਿਚਨ ਸਾਫ਼, ਫਿਰ ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਬਾਤ। ਸੋ ਬਣੇ ਰਿਹਾ ਕਰੋ ਵਲੌਗ ਦੇ ਨਾਲ ਤੇ ਵੱਧ ਤੋਂ ਵੱਧ ਪਿਆਰ ਵੀ ਦਿਆ ਕਰੋ ਵਲੌਗਾਂ ਨੂੰ।